ਹੋ ਗਿਆ ਰੋਣ ਨਾਲ ਹੀ ਸਿਹਤ ਕਦੋਂ ਖਰਾਬ ਕਰਦੀ ਫਿਰੇ ਜਦ ਬਲੱਡ ਵੱਧ ਗਿਆ ਅੱਗੇ ਦਵਾਈ ਦਵਾ ਕੇ ਉਹ ਕਹਿੰਦੇ ਵੀ ਰੋਣ ਨਾਲ ਸਿਹਤ ਕਦੋਂ ਖਰਾਬ ਕਰੀ ਜੰਨੀ ਆ ਵੇ ਆਪਣਾ ਖਿਆਲ ਰੱਖੋ ਤੁਸੀਂ ਜਦੋਂ ਮੁੰਡਾ ਤੁਸੀਂ ਕਹਿੰਦੇ ਵੀ ਵਰਤਦਾ ਨਹੀਂ ਸੀ ਕਰਦਾ ਨਹੀਂ ਸੀ ਬਹੁਤ ਬਹੁਤ ਸਾਲ ਹੋ ਗਏ ਉਹੀ ਤਾਂ ਗੱਲ ਆ ਫਿਰ ਆਪਾਂ ਨੂੰ ਮਾਮਾ ਦਾ ਕਿਲਕਾ ਤਾਂ ਫਿਰ ਦਾ ਇੰਦਾ ਕਿਤੇ ਮਰਜੀ ਮਾੜੀ ਹੋਣ ਆਉਂਦਾ ਹੀ ਆ ਜੀ ਹਾਂ ਚੰਗਾ ਹੋ ਗਿਆ ਜੰਮੇ ਆ ਉਹ ਨੂੰ ਆਪਾਂ ਕਿਹਦੇ ਜੰਮ ਫਾਰ ਮਿੰਟ ਲੱਗਦਾ ਹਾਂ ਵੇਲਾ ਕਿ ਡਾਕਟਰ ਉਹ ਕਿਵੇਂ ਆਪਾਂ ਦੇਖਣੋਂ ਆਪਾਂ ਨੂੰ ਪਤਾ ਕਾਣੇ ਪਾਣੀ ਪੀ ਆ ਗਏ ਦੋ ਮਿੰਟ ਬੁਲੱਡ ਬੁਲੱਡ ਬਹੁਤ ਵੱਧ ਗਿਆ ਸੀ ਲੈਕਟਾ ਮੰਗਿਆ ਬੈ ਕੇ ਗਿਆ ਉਹ ਸੋਚ ਕੇ ਹੋ ਜਾਂਦਾ ਨਾ ਸੌਂਣ ਕਰਕੇ ਗਿਆ ਉਹ ਨਾ ਪੈ ਜਾਂਦਾ ਟ੍ਰਾਂਕ ਕਰ ਬਣਾ ਕੇ ਹਾਂ ਤੇ ਦੇ ਕੋਲ ਨਹੀਂ ਹੁੰਦੀ ਦਾਦੀ ਕੋ ਰਹਿੰਦਾ ਬੁੱਗੀ ਪੁਰੇ ਨਾਨੀ ਕੋ ਨਾਨੀ ਕੋਲੇ ਸੱਚ ਹੈ ਭਰਾ ਮਰੀਆ ਵਿਚਾਰੀਆਂ ਦਾ ਕਿ ਕਿਤੇ ਇੱਕ ਦੋ ਮਰੀ ਉੱਥੇ ਡਾਕਟਰ ਚੱਲ ਨਹੀਂ ਵੀ ਨਾ ਇਹ ਫਾਈਟ ਬਸ ਬਗੈ ਲੋਗੋ ਭਰਾ ਲੋਗੋ ਤਾਂ ਅੱਛਾ ਤੋੜ ਗਏ ਬੰਨ ਲਾ ਜਾ ਰਹੀ ਤੇ ਅੰਦਰ ਨਹੀਂ ਨਿਕਲਦਾ ਹੁੰਦਾ ਹੀ ਚੁੱਪ ਕਰ ਜਾ ਭੈਣਾ ਚੁੱਪ ਕਰ ਜਾ ਕਿੱਡਾ ਡੋਪ ਕੇ ਕੀ ਕਰੇਗੀ ਦੱਸ ਆਪਦੀ ਜ਼ਿੰਦਗੀ ਖਵਾ ਲੇਗੀ ਜ਼ਿੰਦਗੀ ਚੁੱਪ ਕਰ ਜਾ ਹਲੋ ਤਰਕੇ ਦੱਸ ਵੇ ਜੀ ਲੱਗੀ ਰੋਣ ਰੋਣੀ ਆ ਭਣਜੇ ਰੋਣੀ ਬੱਲੇ ਪਾ ਲਾ ਮੈਂ ਤੁਹਾਨੂੰ ਵੇਜੀ ਕਰਾਂਗਾ ਕਰਾਂਗਾ ਆਇਆ ਬਣਾ ਲੈ ਲੈ ਥੋੜੀ ਥੋੜੀ ਬਾਈਟ ਕਰ ਲੋਇਆ ਤੇ ਮੇਰਾ ਹੁੰਦਣਾ ਰੱਖ ਮੈਂ ਤਾਂ ਕਿਹਾ ਕੋਈ ਬਾਤ ਨਹੀਂ ਕਰਨੀ ਤੇ ਜੇ ਕਰਨਾ ਕੋਈ ਪੁਰੇ ਨੂੰ ਕਿਸੇ ਗੱਲ ਦਾ ਹੈਗਾ ਚਲੋ ਚਲੋ ਅੰਦਰ ਚਲੋ ਪਤਾ ਲੱਗ ਰਿਹਾ ਕਿ ਤੁਹਾਡੇ ਬੇਟੇ ਵੱਲੋਂ Ambedkar ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਸਾਰੀ ਜਾਣਕਾਰੀ ਦਿਓ ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ ਸਾਰੀ ਜਾਣਕਾਰੀ ਕੀ ਨਾਮ ਤੁਹਾਡਾ ਆਹ ਸ਼ਰਾਨੀ ਵੀਰੇ ਕਿੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ ਇੱਥੇ ਇਸ ਕਿਰਾਏ ਤੇ ਰਹਿੰਦੇ ਵੀਰੇ ਅਸੀਂ 4 ਸਾਲ ਹੋ ਗਏ ਇੱਥੇ ਰਹਿੰਦਿਆਂ ਉਵੇਂ ਵੀ ਕੀ ਹੋਈ ਸੀਗੀ ਮੁੰਡਾ ਕਿੰਨਾ ਕਿੰਨੇ ਪਰਿਵਾਰ ਚ ਮੈਂਬਰ ਆ ਤੁਹਾਡੇ ਆਹ ਤੇਨਾਂ ਮੁੰਡੇ ਆ ਜੀ ਇੱਕ ਕੁੜੀ ਆ ਹੂੰ ਕੀ ਕੰਮ ਕਰਦੇ ਆ ਤੁਸੀਂ ਆਹ ਦਿਹਾੜੀ ਦਾਪਾ ਕਰਦੇ ਵੀਰੇ ਅਸੀਂ ਇਸੇ ਵੀ ਕਿਰਾਏ ਤੇ ਨੇ ਹਾਂਜੀ ਕਿਰਾਏ ਤੇ ਨੇ ਅਸੀਂ ਪਿੱਛੇ ਕਿੱਥੋਂ ਆਉਂਦਾ ਪਿੱਛੇ ਬੱਗੀ ਭਰੇ ਦਾ ਵੀਰੇ ਹਾਂ ਤੇ ਕੀ ਬੇਟੇ ਕਿੰਨੀ ਉਮਰ ਦਾ ਬੇਟੇ ਦੀ ਕੀ ਕਰਦਾ ਸੀ ਉਹ 24 ਸਾਲ ਦਾ ਸੀ ਵੀਰੇ ਹਾਂ ਕਿੰਨੀ ਉਮਰ ਆ 24 ਸਾਲ ਦੀ ਕੀ ਨਾਮ ਕੀ ਇਹਦਾ ਆਕਾਸ਼ਦੀਪ ਵਿਆਹ ਵੇਜੂ ਕੁਵਾਰ ਆ ਜਰੇ ਕੀ ਗੱਲ ਕੀ ਹੋਈ ਸੀ ਮਾਤਾ ਪਤਾ ਲੱਗਾ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ ਨਾ ਸਾਡੇ ਨਾਲ ਬੋਲਦਾ ਸੀ 3 ਸਾਲ ਹੋ ਗਏ ਹਨ ਨਾ ਸਾਨੂੰ ਪਤਾ ਹਾਂ ਤੇ ਪਹਿਲਾਂ ਕਿੱਥੇ ਰਹਿੰਦਾ ਹੀਗਾ ਬਾਹਰ ਰਹਿੰਦਾ ਸੀ ਜੀ ਦੁਬਈ ਕਿੰਨਾ ਚਿਰ ਹੋਇਆ ਇਹਨੂੰ ਉਥੇ 2 2.5 ਮਹੀਨੇ ਹੋ ਗਿਆ ਇਹਨੂੰ ਤੁਹਾਡੇ ਮੁਲਾਕਤ ਨਹੀਂ ਕੀਤੀ ਉਹਨੇ ਨਹੀਂ ਜੀ ਸਾਡੇ ਘਰੇ ਨਹੀਂ ਆਇਆ ਕਿੱਥੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ ਨਹੀਂ ਜੀ ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ ਕਿੱਥੇ ਰਹਿੰਦਾ ਸੀ ਹੁਣ ਅੰਮ੍ਰਿਤਸਰ ਰਹਿੰਦਾ ਸੀ ਜੀ ਤੇ ਅੰਮ੍ਰਿਤਸਰ ਉਥੇ ਕੀ ਕਰਦਾ ਸੀਗਾ ਉਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕੋਲ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਵਾਲੇ ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਨੂਮ ਰਹਿ ਕੇ ਫੋਨ ਤੇ ਕਦੇ ਗੱਲ ਹੋਈ ਤੁਹਾਡੀ ਨਹੀਂ ਜੀ ਕਦੇ ਨਹੀਂ ਹੋਈ ਗੱਲ ਸਾਡੀ ਤੇ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰਮੇਦਕਰ ਸਾਹਿਬ ਦਾ ਜਿਹੜਾ ਬੁੱਤ ਆ ਤੋੜਿਆ ਮੈਂ ਤਾਂ ਕੰਮ ਕਰਕੇ ਐਸਜੀ ਘਰਾਂ ਦਾ ਲੋਕਾਂ ਦਾ ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਹੁੰਦੀ ਇਹਨੂੰ ਤੇ ਜਿੱਤੋਂ ਮਰਜ਼ੀ ਪੁੱਛ ਸਕਦੇ ਆ ਕੋਈ ਫੋਨ ਨਹੀਂ ਕੀਤਾ ਉਹਨੇ ਸਾਨੂੰ ਆ ਕੇ ਨਹੀਂ ਜੀ ਸਾਨੂੰ ਨਹੀਂ ਫੋਨ ਆਉਂਦਾ ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ ਨਾ ਜੀ ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ ਨਾ ਕਿਸੇ ਤੇ ਨਹੀਂ ਸੀ ਸਾਡੇ ਤੇ ਤੈਨੂੰ ਲੱਗਦਾ ਕੀ ਹੋ ਸਕਦਾ ਕੀ وجہ ਹੋ ਸਕਦੀ ਆ ਪਤਾ ਨਹੀਂ ਵੀਰੇ ਮੈਨੂੰ ਤਾਂ ਵਜ੍ਹਾ ਦਾ ਕਦੇ ਕਿਸੇ ਨੇ ਕਿਸੇ ਟੱਚ ਚ ਆਇਆ ਹੋਵੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ ਹੋਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ ਹਾਂ ਨਹੀਂ ਅਸੀਂ ਸੁਣਿਆ ਉਹਦਾ ਕੁਝ ਮਾਤੇ ਜੋ ਦਵਾਈ ਤੋਂ ਆਇਆ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦਵਾਈ ਤੋਂ ਆਇਆ ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ ਸਾਡੇ ਕਿਹੜਾ ਘਰੇ ਆਇਆ ਸੀ ਉਹ ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਪਹਿਲਾਂ ਨਹੀਂ 3-4 ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ ਨਾਨੀ ਕੋਲ ਹੀ ਰਹਿੰਦਾ ਸੀ ਸੱਤ ਭੈਣਾ ਸੀ ਘਪਰਾ ਸੀ ਉਹ ਪੂਰਾ ਹੋ ਗਿਆ ਸਾਡਾ ਤੇ ਬੀਬੀ ਕੱਲੀ ਸਾਡੀ ਬੁੱਢੀ ਆ ਉਹਦੇ ਕੋਲ ਕਿਤੇ ਆ ਜਾਵੜਦਾ ਸੀ ਹੁਣ ਨਹੀਂ ਉੱਥੇ ਰਹਿੰਦਾ ਸੀ ਦਵਾਈ ਦਵਾ ਕੇ ਗਏ ਨਹੀਂ ਬੁੱਗੀਪੁਰੇ ਜੀ ਹਾਂਜੀ ਗਿਆ ਸੀ ਇੱਕ ਅੱਧੀ ਵਾਰ ਤੁਹਡੇ ਨਾਲ ਕੀ ਨਾਰਾਜ਼ਗੀ ਸੀ ਤੁਹਾਡੇ ਤੋਂ ਅਟਕਿਓ ਰਹਿਂਦਾ ਜੀ ਪਤਾ ਨਹੀਂ ਵੀਰੇ ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਵੀ ਨਹੀਂ ਲੱਗਦੀ ਆਪ ਤੁਹਾਨੂੰ ਕਿਵੇਂ ਪਤਾ ਲੱਗੇ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ ਕਿਵੇਂ ਪਤਾ ਲੱਗੇ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਕੰਮ ਤੋਂ ਆਈ ਸੀ ਕੀ ਲੱਗਦਾ ਮਾਤਾ ਹੁਣ ਉਹਨਾਂ ਨੂੰ ਸਜ਼ਾ ਮਿਲੂਗੀ ਇੱਕ ਪਰਿਵਾਰ ਜਿੱਥੇ ਰਹਿੰਦਾ ਜੀ ਹੈ ਤਾਂ ਤੁਹਾਡਾ ਬੇਟਾ ਹੀ ਪਰ ਸਜ਼ਾ ਮਿਲੂਗੀ ਉਹਨਾਂ ਨੂੰ ਇੱਕ ਸੰਵਧਾਨ ਰਜਿਨਾ ਨੇ ਲਿਖਿਆ ਉਹਨਾਂ ਦਾ ਪੁੱਤ ਜਿਹੜਾ ਤੁਹਾਡਾ ਹੈ ਦੇ ਦੇਉ ਜਿਸ ਸੱਚ ਜਿਹੜੀ ਮਿਲਦੀ ਆ ਸਜਾ ਤਾਂ ਫਿਰ ਮਿਲਨੀ ਆ ਜਦੋਂ ਨੇ ਐਡਾ ਵੱਡਾ ਕਦਮ ਚੱਕਿਆ ਵਾ ਲੱਗਦਾ ਨਹੀਂ ਇੱਕ ਮਾਂ ਨੂੰ ਜਿਹੜਾ ਉੱਥੇ ਮਾਂ ਨਾ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ ਮਾਂ ਸਮਝਾਉਂਦੀ ਉਹਨੂੰ ਅਸੀਂ ਤਾਂ ਮਥੇ ਰਾ ਸਮਝਾਉਂਦੇ ਸੀ ਜਿਉਂ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ ਉਹ ਤਾਂ ਸਕੂਲੋਂ ਆਉਂਦਾ ਸੀ ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ ਜੇ ਦਿਹਾੜੀ ਦਾ ਪਾ ਆ ਜਾਂਦਾ ਸੀ ਲਾਇਆ ਹੁੰਦਾ ਸੀ ਨਹੀਂ ਨਹੀਂ ਮਾਤਾ ਵੀਡੀਓ ਵੇਖੀ ਉਹਦੀ ਜਿਹੜਾ ਆਪਾਂ ਬੁੱਤ ਆਪਾਂ ਨਰਿਆ ਦਿਖਾਈ ਹੈ ਤਾਂ ਦੇ ਕੁੜੁੰਨਾਂ ਨੇ ਦਿਖਾਈ ਵੀ ਰੇ ਮੈਨੂੰ ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਕਿੰਨੇ ਵੀਰੇ ਪੁਲਿਸ ਅਧਿਕਾਰੀ ਹਾਂਜੀ ਆਂਦੀ ਆ ਪੁਲਿਸ ਵਾਲੇ ਆਏ ਪੁੱਛ ਦੱਸ ਕੀ ਗਏ ਆ ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ ਬਸ ਸਿੱਧਾ ਸੰਤ ਇੰਨਾ ਪਤਾ ਵੀ ਅੰਬਰਸਰ ਰਹਿੰਦਾ ਸੀ ਉਹ ਨਾਨੀ ਕੋਲ ਕਿਤੇ ਕਿਤੇ ਚਲਾ ਜਾਂਦਾ ਸੀ ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ ਮੇਰੇ ਜਵਾਈ ਦਾ ਨਹੀਂ ਮੈਂ ਤਵੰਦਾ ਵੀ ਤੂੰ ਮੇਰੇ ਤੋਂ ਵੀ ਇੱਕ ਚੱਲਿਆ ਜਾ ਤੁਹਾਡੇ ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਨਹੀਂ ਜੀ ਨਹੀਂ ਕਾਜ ਦੀ ਨਹੀਂ ਜੋ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ ਸੋ ਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ ਇਹਨਾਂ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ ਪਤਾ ਨਹੀਂ ਵੀਰੇ ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ ਉਹ ਤੋਂ ਪੁੱਛਿਆ ਜਾ ਸਕਦਾ ਤੁਹਾਡੀ ਲਾਸਟ ਵਾਰ ਗੱਲ ਹੋਈ ਜਦੋਂ ਹੋਈ ਆ ਕਿਦੋਂ ਨਹੀਂ ਹੋਈ ਮੇਰੀ ਗੱਲ ਵੀਰੇ ਤਿੰਨ ਸਾਲਾਂ ਲਾ ਤੋਂ ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋੜਿਆ ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ ਤੁਹਾਡੀ ਨਾਮ ਆ ਇਹਨਾਂ ਨੂੰ ਮੈਂ 10-10 ਸਾਲ ਤੋਂ ਕਰੀਬ ਜਾਣਦਾ ਜਿਹੜਾ ਕਾਸ਼ ਮੁੰਡਾ ਜਿੰਨੇ ਇਹ ਮਾੜਾ ਕੰਮ ਕੀਤਾ ਇਹਦੀ ਮੈਂ ਸਭ ਤੋਂ ਵੱਧ ਨਿਖੇਦੀ ਕਰੂੰਗਾ ਬਹੁ ਮਾੜਾ ਕੰਮ ਕੀਤਾ ਇਹਨੇ ਹਰ ਵਾਰ ਕਰਕੇ ਠਿਸ ਪਚਾਈ ਨਹੀਂ ਦੇ ਲੋਣ ਠਿਸ ਪਚਾਈ ਆ ਇਹ ਤਿੰਨ ਸਾਲ ਪਹਿਲਾਂ ਪਾਸ 2 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਦਾ ਪਾਸਪੋਰਟ ਬਣਾ ਕੇ ਘਰ ਦੇ ਨੇ ਕੁਝ ਪੈਸੇ ਆਪ ਜੋੜੇ ਕੁਝ ਘਰ ਦੇ ਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜੋਗੀ ਬਾਹਰ ਭੇਜ ਤੜਬਈ ਚ ਦਬਾਈ ਜਾਣ ਤੋਂ ਬਾਅਦ ਇਹਨੇ ਘਰ ਦੇ ਨਾਲ ਤੱਕ ਬੰਦ ਕਰਤਾ ਗੱਲਬਾਤ ਕਰਨੀ ਬੰਦ ਕਰਤੀ ਘਰ ਦੇ ਨਾਲ ਗੱਲ ਕਰਨੀ ਬੰਦ ਕਰਤੀ ਉਸ ਤੋਂ ਬਾਅਦ ਇਹ ਤੇ ਨਗਮ ਨੂੰ ਪਹਿਲਾਂ ਤਾਂ ਇਹਨੇ ਪਹਿਲਾਂ ਬਾਹਰੋਂ ਆਇਆ ਤੇ ਇਹ ਘਰ ਦੇ ਨਾਲ ਮਿਲ ਨਹੀਂ ਆਇਆ ਇਹਦੀ ਨਾਨੀ ਆ ਬੱਗੀ ਪਿੰਡ ਚ ਮਾਮਾ ਦੀ ਡੈਥ ਹੋ ਚੁੱਕੀ ਨਾਨਾ ਵੀ ਡੈਥ ਚੁੱਕੀ ਆ ਕੱਲੀ ਨਾਨੀ ਰਹਿੰਦੀ ਵੀਰ ਦਮਾਤਾ ਉਹਨਾਂ ਕੋ ਰਹਿ ਕੇ ਦੋ ਦਿਨ ਹੁਣ ਪਤਾ ਲੱਗਿਆ ਸੋਚਿਆ ਵੀ ਅੰਮ੍ਰਿਤਸਰ ਸ਼ਹਿਰ ਚ ਰਹਿਣ ਲੱਗ ਗਿਆ ਇਹ ਜਦੋਂ ਇੱਥੋਂ ਗਿਆ ਸੀ ਕਲੀਨ ਸ਼ੇਪ ਸੀ ਮੁੰਨਾ ਸੀ ਅੱਜ ਫੋਟੋ ਦੇਖੀਏ ਤਾਂ ਦਾੜੀ ਰੱਖੀ ਆ ਕੇਸ ਰੱਖ ਲਿਆ ਪਹਿਲੇ ਇਥੇ ਮੁੰਨਾ ਹੀ ਗਿਆ ਸੀ ਲੱਗਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਆਨਸਰ ਨੇ ਉਹਨਾਂ ਦੇ ਟੱਚ ਚ ਆਇਆ ਹੋਊਗਾ ਸਰ ਕੁਝ ਵੀ ਨਹੀਂ ਕਹਿ ਸਕਦੇ ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਹੋਇਆ ਵੀ ਇਹ ਬੰਦੇ ਨੇ ਕੰਮ ਕਰਤਾ ਜੇ ਵੀਡੀਓ ਨਾ ਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੂੰ ਮੰਨਣ ਨਹੀਂ ਸੀ ਬੰਦਾ ਇਹੋ ਜਿਹਾ ਹੋਊਗਾ ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ ਕੰਮ ਕਰ ਵਾਲਾ ਮਿਹਨਤੀ ਮੁੰਡਾ ਸੀ ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ ਪੇਪਰਾਂ ਬਾਅਦ ਤੱਕ ਮਜ਼ਦੂਰੀ ਕਰਨੀ ਮਿਹਨਤੀ ਮੁੰਡਾ ਸੀ ਕੋਈ ਇਦਾਂ ਦਾ ਹੀ ਗੱਲਬਾਤ ਹੈ ਨਹੀਂ ਸੀ ਵੀ ਮੁੰਡਾ ਵੀ ਗਲਤ ਕੰਮ ਕਰੂਗਾ ਜਦੋਂ ਇੱਥੇ ਪਿੰਡ ਵਿੱਚ ਰਹਿੰਦਾ ਸੀ ਲੱਗਦਾ ਸੀ ਕਿਸੇ ਵੀ ਮਰੀਦ ਨਾਲ ਜਾਂ ਕਿਸੇ ਬੰਦੇ ਨਾਲ ਅੱਜ ਤੱਕ ਇਹਦਾ ਕੋਈ ਕੰਪਲੇਨਟ ਨਹੀਂ ਕੋਈ ਲੰਬਾ ਨਹੀਂ ਬੜੀ ਸਪੈਕਟਰ ਹੁੰਦਾ ਸੀ ਪਰ ਲੋਕੇ ਦੇ ਨੂੰ ਮੈਂ ਅੱਜ ਤੋਂ 5 ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆ ਕਿਸੇ ਦਾ ਕੰਮ ਕਰਾ ਨਹੀਂ ਮੋੜਦਾ ਜੀ ਬੜੀ ਹਾਲਾਤ ਕਿਦਾਂ ਪਰਿਵਾਰ ਬਹੁਤ ਗਰੀਬ ਹੈ ਜੀ ਬਹੁਤ ਜਵਾ ਬਹੁਤ ਗਰੀਬ ਅਕਰੇਤ ਰਹ ਰਹੇ ਆ ਸਾਰੇ ਮਜ਼ਦੂਰੀ ਕਰਦੇ ਆ ਇਹ ਤਿੰਨ ਭਰਾ ਨੇ ਆਕਾਸ਼ਰੀ ਇੱਕ ਮੁੰਡਾ ਪੜ ਰਿਹਾ ਇੱਕ ਟਰੱਕ ਡਰਾਈਵਰ ਨਾਲ ਲੱਗਿਆ ਸ਼ੈਟਰ ਕਨੈਕਟੀ ਕਰਦਾ ਤੇ ਸਿਸਟਰ ਦੀ ਮਸਕੜ ਚਾ ਉਹਦਾ ਡਿਵੋਰਸ ਹੋ ਗਿਆ ਸੀ ਮੈਰਿਜ ਸੀ ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕੜ ਚਲੀ ਗਈ ਸੀ ਤੇ ਪਰਿਵਾਰ ਮਜ਼ਦੂਰੀ ਕਰਦਾ ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ ਇਹ ਕਿਸੇ ਜ਼ਿੰਮੇਦਾਰ ਨਾਲ ਸਹੀ ਦਾ ਕੰਮ ਲੱਗਿਆ ਲੱਗਦਾ ਨਹੀਂ ਕਿ ਕਿਸੇ ਜੱਥੇਬੰਦੀ ਨਾਲ ਹੋ ਸਕਦਾ ਇਹਨਾਂ ਦਾ ਨਹੀਂ ਨਹੀਂ ਲੱਗਦਾ ਨਹੀਂ ਸੀ ਹੁਣ ਪੁੱਛ ਕਹਿੰਦੇ ਜੋ ਬਾਹਰ ਗਿਆ ਉੱਥੇ ਜਾ ਕੁਝ ਕਰ ਲਿਆ ਤਾਂ ਕੁਝ ਕਹਿੰਦੇ ਇੱਥੇ ਦੀ ਕੁਛ ਨਹੀਂ ਪਹਿਲਾਂ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਦਾ ਕਾਰਨ ਜੋ ਕੋਈ ਸੱਚਾਈ ਕਿਵੇਂ ਹੋ ਸਕਦਾ ਜੀਡੀਡੀ ਨੇ ਬੜਾ ਕੰਨ ਕਰਤੇ ਨਹੀਂ ਕਿ ਲਾਲਚੇ ਕੀਤਾ ਹੋਊਗਾ ਤੂੰ ਮੁਲਾਕਾਤਾਂ ਕਰਨ ਗਏ ਤੁਸੀਂ ਉਹਨਾਂ ਨਾਲ ਨਾ ਨਾ ਸਰ ਆਪਣਾ ਲੈਣ ਦੇਣ ਨਹੀਂ ਮੁੰਡੇ ਲੈਣਾ ਆਪਾਂ ਮੁੰਡੇ ਲੈ ਮਲੇ ਚ ਮੜਾ ਕੰਮ ਕਰਦਾ ਇਹ ਇਨਸਾਨ ਦੀ ਮੁਲਾਕਾਤ ਕਰ ਮੱਥੇ ਟੇਕਣਾ ਮੜਾ ਦਾ